ਅੱਜ ਸਾਡੇ ਬੱਚਿਆਂ ਦੇ ਹੀਰੋ ਕੌਣ ਆ? ਇਹ ਮਾਂ ਨੂੰ, ਬਾਪ ਨੂੰ, ਸਾਰਿਆਂ ਨੂੰ ਪਤਾ ਵਾ, ਕਿਉਂਕਿ ਜਿੱਦਾਂ ਦਾ ਅਸੀਂ ਬੱਚਿਆਂ ਨੂੰ ਥਾਲੀ 'ਚ ਪਰੋਸ ਕੇ ਜੰਮਦਿਆਂ ਨੂੰ ਦੇ ਦਿੱਤਾ। ਅੱਗੇ ਮਾਵਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੁੰਦਾ ਸੀ ਨਾ ਅਕਾਲ ਪੁਰਖ ਨੇ ਕਿਰਪਾ ਕੀਤੀ ਆ, ਸਾਡੇ ਘਰ ਬੱਚਾ ਆਉਣ ਵਾਲਾ, ਉਹ ਮਾਵਾਂ ਸਿਮਰਨ ਕਰਿਆ ਕਰਦੀਆਂ ਸਨ, ਮਾਲਾ ਫੇਰਿਆ ਕਰਦੀਆਂ ਸਨ। ਅੱਜ ਸਮਾਂ ਇੰਨਾ ਭਿਆਨਕ ਆ, ਮਾਂ ਦੇ ਢਿੱਡ ਦੇ ਵਿੱਚ ਬੱਚਾ ਹੋਵੇ ਤੇ ਮਾਂ ਸੋਸ਼ਲ ਮੀਡੀਆ ਤੇ ਲੱਕ ਹਿਲਾਉਂਦੀ ਫਿਰਦੀ ਆ, ਫਰਕ ਤੇ ਪਊ ਨਾ। ਅੱਜ ਸਾਡੇ ਬੱਚਿਆਂ ਦੇ ਹੀਰੋ ਉਹ ਜਿਨ੍ਹਾਂ ਨੇ ਗਾਣਿਆਂ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਇਹ ਸਿਖਾ ਦਿੱਤਾ ਕਿ ਡੌਲਿਆਂ ਨਾਲ ਕਿਵੇਂ ਕਿਸੇ ਧੀ ਭੈਣ ਦਾ ਲੱਕ ਮਿਣਿਆ ਜਾਂਦਾ ਹੈ। ਅੱਜ ਗੀਤਾਂ ਵਾਲੇ ਸਿਖਾਉਂਦੇ ਆ ਨਾ ਕਿ ਕਿੰਨੇ ਪੈਗ ਲਾ ਕੇ ਧੀ ਭੈਣ ਦੀ ਬਾਂਹ ਫੜੀ ਜਾਂਦੀ ਆ। ਇਹ ਉਹਨਾਂ ਇਹ ਤਾਂ ਦੱਸ ਦਿੱਤਾ ਕਿੰਨੇ ਪੈਗ ਲਾ ਕੇ ਬਾਂਹ ਫੜਨੀ ਆ, ਪਰ ਇਹ ਦੱਸਿਆ ਵੀ ਫੜ ਕੇ ਵੇਖੋ ਕੀ ਭਾਅ ਵਿਕਦੀ ਆ। ਪਰ ਵੇਖੋ ਸਾਡੇ ਯੋਧਿਆਂ ਦੇ ਕਿਰਦਾਰ, ਐਵੇਂ ਨਹੀਂ ਅਸੀਂ ਉਹਨਾਂ ਦੀਆਂ ਬਾਤਾਂ ਪਾਉਂਦੇ। ਕਹਿੰਦੇ ਕਸ਼ਮੀਰ ਦੇ ਜੰਗ ਦੇ ਵਿੱਚ ਹਰੀ ਸਿੰਘ ਨਲੂਏ ਨੇ ਜਬਾਰ ਖਾਨ ਦੀ ਬਾਂਹ ਵੱਢੀ ਸੀ। ਇਹ ਪਠਾਨ ਉਹ ਸੀ ਜਿਹੜਾ ਵੱਡਾ ਜਰਨੈਲ ਹੈ, ਜਿਹਨੇ ਵੱਡੇ ਵੱਡੇ ਮੈਦਾਨੇ ਜੰਗ ਦੇ ਵਿੱਚ ਢੇਰ ਕਰ ਦਿੱਤੇ ਸੀ, ਪਰ ਸਰਦਾਰ ਹਰੀ ਸਿੰਘ ਨਲੂਏ ਨੇ ਮੈਦਾਨੇ ਜੰਗ ਦੇ ਵਿੱਚ ਜਬਾਰ ਖਾਨ ਦੀ ਬਾਂਹ ਵੱਢੀ ਸੀ। ਹੁਣ ਵੱਢੀ ਬਾਂਹ ਨੂੰ ਲੈ ਕੇ ਜਬਾਰ ਖਾਂ ਘਰ ਗਿਆ, ਦਰਵਾਜ਼ਾ ਖੋਲਿਆ ਇਹਦੀ ਭੈਣ ਨੇ ਜਿਹਦਾ ਨਾਮ ਹੈ ਬਾਨੋ। ਬਾਨੋ ਨੇ ਭਰਾ ਵੱਲ ਵੇਖਿਆ ਤੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਬਾਰ ਖਾਂ, ਆ ਭਾਣਾ ਕਿਵੇਂ ਵਾਪਰਿਆ? ਐਡਾ ਕਿਹੜਾ ਮਾਂ ਨੇ ਸੂਰਮਾ ਜੰਮ ਦਿੱਤਾ ਜਿਹਨੇ ਮੈਦਾਨੇ ਜੰਗ ਦੇ ਵਿੱਚ ਮੇਰੇ ਭਰਾ ਦੀ ਬਾਂਹ ਵੱਢ ਦਿੱਤੀ? ਜਬਾਰ ਖਾਂ ਕਹਿੰਦਾ, ਭੈਣਾ ਹੈ ਸੂਰਮਾ, ਹੈ ਇੱਕ ਯੋਧਾ ਜਿਹਦਾ ਨਾਮ ਹੈ ਸਰਦਾਰ ਹਰੀ ਸਿੰਘ ਨਲੂਆ। ਤੇ ਕਹਿੰਦੇ ਬਾਨੋ ਨੂੰ ਅੱਲਾਹ ਤਾਲਾ ਨੇ ਹੁਸਨ ਬੜਾ ਦਿੱਤਾ ਸੀ, ਰੱਜ ਕੇ ਸੋਹਣੀ ਸੀ। ਤੇ ਮੂੰਹ ਦੇ ਉੱਤੇ ਦੋਨੋਂ ਹੱਥ ਫੇਰ ਕੇ ਕਹਿੰਦੀ, ਵੀਰਿਆ ਆ ਮੇਰੇ ਇੰਨੇ ਹੁਸਨ ਦਾ ਫਾਇਦਾ ਕੀ ਜੇ ਮੈਂ ਤੇਰੀ ਵੱਢੀ ਬਾਂਹ ਦਾ ਬਦਲਾ ਨਾ ਲਵਾਂ ਸਰਦਾਰ ਦੇ ਕੋਲੋਂ। ਜ਼ਹਿਰ ਦੇ ਪਾਣ ਵਾਲਾ ਖੰਜਰ ਲੈਂਦੀ ਆ ਬਾਨੋ, ਤੁਰ ਪਈ ਜਿੱਥੇ ਸਰਦਾਰ ਹਰੀ ਸਿੰਘ ਨਲੂਏ ਦਾ ਦਰਬਾਰ ਲੱਗਿਆ ਹੋਇਆ, ਕੋਲ ਯੋਧੇ ਬੈਠੇ ਆ। ਆਓ ਸਾਹਮਣੇ ਬਾਨੋ ਆਈ, ਇਹਨੇ ਜਦੋਂ ਸਰਦਾਰ ਵੱਲ ਵੇਖਿਆ, ਕਹਿੰਦੇ ਵੇਖ ਕੇ ਦੰਗ ਰਹਿ ਗਈ। ਆਪਣੇ ਆਪ ਤੇ ਮਾਣ ਕਰਦੀ ਸੀ ਨਾ, ਮੈਨੂੰ ਅੱਲਾਹ ਤਾਲਾ ਨੇ ਹੁਸਨ ਬੜਾ ਦਿੱਤਾ, ਪਰ ਸਰਦਾਰ ਹਰੀ ਸਿੰਘ ਨਲੂਆ ਰੱਜ ਕੇ ਪਰਮੇਸ਼ਰ ਨੇ ਹਰੀ ਸਿੰਘ ਨਲੂਏ ਨੂੰ ਹੁਸਨ ਦਿੱਤਾ ਸੀ, ਬੜਾ ਲੰਮਾ ਕੱਦ ਸੀ। ਤੇ ਕਹਿੰਦੇ ਗੋਲ ਡੋਲੇ, ਦਗ ਦਗ ਕਰਦਾ ਚਿਹਰਾ, ਤੇ ਮੱਥੇ ਤੇ ਗੈਰਤ ਦੀ ਤਿਉੜੀ, ਹਸੂ ਹਸੂ ਕਰਦਾ ਚਿਹਰਾ। ਤੇ ਬਾਨੋ ਨੇ ਇੱਕ ਵਾਰ ਵੇਖਿਆ ਤੇ ਇਹਦੀਆਂ ਨਜ਼ਰਾਂ ਝੁਕ ਗਈਆਂ।
ਦੂਜੀ ਵਾਰ ਫਿਰ ਸਰਦਾਰ ਵੱਲ ਵੇਖਿਆ, ਫਿਰ ਨਜ਼ਰ ਝੁਕਾ ਲੈਂਦੀ ਆ। ਤੀਜੀ ਵਾਰ ਜਦੋਂ ਹਿੰਮਤ ਕਰਕੇ ਸਰਦਾਰ ਵੱਲ ਵੇਖਣ ਲੱਗੀ ਨਾ, ਤੇ ਅੱਗੋਂ ਸਰਦਾਰ ਨੇ ਅੰਮ੍ਰਿਤ ਭਿੱਜੇ ਨੈਣ ਬਾਨੋ ਵੱਲ ਪਾਏ ਤੇ ਕਹਿੰਦੇ ਬਾਨੋ ਦਾ ਸਾਰਾ ਮਾਣ, ਸਾਰਾ ਹੰਕਾਰ ਟੁੱਟ ਗਿਆ। ਮੂੰਹੋਂ ਸੱਚ ਬੋਲਦੀ ਆ, ਕਹਿੰਦੀ ਸਰਦਾਰਾ ਸੱਚ ਦੱਸਾਂ, ਆਈ ਤਾਂ ਮੈਂ ਆਪਣੇ ਭਰਾ ਦੀ ਵੱਢੀ ਬਾਂਹ ਦਾ ਬਦਲਾ ਲੈਣ ਵਾਸਤੇ ਸੀ, ਪਰ ਮੈਂ ਵੇਖਿਆ ਪਰਮੇਸ਼ਰ ਨੇ, ਅੱਲਾਹ ਤਾਲਾ ਨੇ ਤੈਨੂੰ ਹੁਸਨ ਬੜਾ ਦਿੱਤਾ ਹੈ ਤੇ ਮੇਰੀ ਇੱਕ ਰੀਝ ਹੀ ਪੂਰੀ ਕਰ ਦੇ। ਸਰਦਾਰ ਕਹਿੰਦਾ ਦੱਸ। ਕਹਿੰਦੀ ਸਰਦਾਰਾ, ਜਿੰਨਾ ਤੈਨੂੰ ਅੱਲਾਹ ਤਾਲਾ ਨੇ ਹੁਸਨ ਦਿੱਤਾ, ਜਿੰਨਾ ਵੱਡਾ ਤੂੰ ਯੋਧਾ ਹੈ, ਮੇਰੀ ਇੱਛਾ ਵਾ ਮੇਰੀ ਗੋਦ ਦੇ ਵਿੱਚ ਹਰੀ ਸਿੰਘ ਨਲੂਏ ਦਾ ਬਾਲ ਖੇਡੇ। ਹੁਣ ਵੇਖੋ, ਇੱਕ ਚੀਜ਼ ਮੰਗਦੀ ਆ, ਉਹ ਵੀ ਛੋਟੀ ਨਹੀਂ, ਬੜਾ ਕੁਝ ਮੰਗ ਲਿਆ ਸਰਦਾਰ ਦੇ ਕੋਲ। ਸਰਦਾਰ ਕਹਿੰਦਾ ਕੱਲ ਆਵੀਂ। ਇਹਨੂੰ ਧਿਆਨ ਨਾਲ ਸੁਣ ਲਿਓ, ਪਤਾ ਲੱਗ ਜੂ ਸਾਡੇ ਵੱਡਿਆਂ ਦਾ ਕਿਰਦਾਰ ਕਿਦਾਂ ਦਾ ਸੀ। ਹੁਣ ਸਰਦਾਰ ਕਹਿੰਦਾ ਕੱਲ ਆਵੀਂ, ਇਸ ਵਿਸ਼ੇ ਤੇ ਕੱਲ ਵਿਚਾਰਾਂਗੇ। ਹੁਣ ਕਹਿੰਦੇ ਬਾਨੋ ਵਾਪਸ ਗਈ, ਅੱਜ ਫਿਰ ਤਿਆਰ ਹੋ ਕੇ ਆਈ, ਹਰੀ ਸਿੰਘ ਨਲੂਏ ਦੇ ਸਾਹਮਣੇ ਆਈ। ਸਰਦਾਰ ਕਹਿੰਦਾ ਆਓ ਜਿਹੜਾ ਪਲੰਗਾ ਡੱਠਾ, ਬਾਨੋ ਉੱਥੇ ਜਾ ਕੇ ਬਹਿ ਜਾ। ਵੇਖੋ ਬਾਨੋ ਦੀ ਨੀਤ ਕੀ ਆ, ਇਹ ਜਾਣਦੀ ਹੈ ਕਿ ਸਰਦਾਰ ਬਾਕੀ ਸਭ ਕੁਝ ਬਰਦਾਸ਼ਤ ਕਰ ਲੈਂਦੇ ਆ, ਇੱਕੋ ਚੀਜ਼ ਨਹੀਂ ਬਰਦਾਸ਼ਤ ਕਰਦੇ। ਉਹ ਕਿਹੜੀ ਆ? ਕਿਸੇ ਦੀ ਧੀ ਭੈਣ ਦੀ ਇੱਜ਼ਤ ਨੂੰ ਕੋਈ ਹੱਥ ਪਾਵੇ ਨਾ, ਉਹ ਸਰਦਾਰਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਤੇ ਜਦੋਂ ਨਲੂਆ ਮੇਰੇ ਵੱਲ ਆਵੇਗਾ, ਮੈਨੂੰ ਹੱਥ ਲਾਵੇਗਾ, ਮੈਂ ਰੌਲਾ ਪਾਵਾਂਗੀ, ਸਰਦਾਰੋ ਤੁਹਾਡੇ ਜਰਨੈਲ ਹਰੀ ਸਿੰਘ ਨਲੂਏ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਤੇ ਸਰਦਾਰਾਂ ਬਰਦਾਸ਼ਤ ਨਹੀਂ ਕਰਨਾ, ਇਹਦੇ ਨਾਲ ਦਿਆਂ ਨੇ ਨਲੂਆ ਕੁੱਟ-ਕੁੱਟ ਕੇ ਮਾਰ ਦੇਣਾ। ਇਹ ਬਾਨੋ ਦੀ ਚਾਲ ਵਾ। ਬਾਨੋ ਬੈਠੀ ਪਲੰਘੇ ਤੇ, ਨਲੂਆ ਸਰਦਾਰ ਸਾਹਮਣੇ ਆਇਆ, ਕਹਿੰਦਾ ਬਾਨੋ ਤੇਰੀ ਰੀਝ ਪੂਰੀ ਕਰਾਂ। ਕਹਿੰਦੀ ਬਿਲਕੁਲ। ਸਰਦਾਰ ਕਹਿੰਦਾ ਤੂੰ ਕਹਿੰਦੀ ਆ ਤੇਰੀ ਗੋਦ 'ਚ ਮੇਰਾ ਬਾਲ ਖੇਡੇ? ਤੇ ਕਹਿੰਦੇ ਸਰਦਾਰ ਨੇ ਨੀਵਾਂ ਹੋ ਕੇ ਆਪਣਾ ਸਿਰ ਸੀ ਜਿਹੜਾ ਉਹ ਬਾਨੋ ਦੀ ਗੋਦ ਵਿੱਚ ਰੱਖਿਆ। ਕਹਿੰਦਾ ਵੇਖ ਬਾਨੋ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਤਾ ਤੇ ਮੈਂ ਤੇਰਾ ਧਰਮ ਦਾ ਪੁੱਤ। ਇਹ ਆ ਸਾਡੇ ਵੱਡਿਆਂ ਦੇ ਕਿਰਦਾਰ।